ਦੋ ਮਸਲੇ ਹੈ ਕਿਤੇ ਪਾਣੀਆਂ ਦੀ ਗੱਲ ਕਰਦੇ ਆ ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਲੇ ਇੱਥੇ ਪਾਣੀਆਂ ਦੇ ਹੋਏ ਐ ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫालतू ਦੇਣ ਵਾਸਤੇ ਹੈ ਨਹੀਂ ਆਹ ਜਿਹੜਾ ਇਸ਼ੂ ਹੈ ਡੂਰਿੰਗ ਥਿਸ ਡਿਪਲੀਸ਼ਨ ਪੀਰੀਅਡ ਜਦੋਂ 1 21 ਮਈ ਤਹਿੰਦਾ ਹੈ ਉਹਦੇ ਵਿੱਚ देयर हैज बीन ਅ ਨੋਰਮਲ ਪ੍ਰੈਕਟਿਸ ਵੇ ਲੋਕ ਆਪਣਾ ਹਿੱਸੇ ਤੋਂ ਫालतू ਇਸਤੇਮਾਲ ਕਰ ਜਾਂਦੇ ਸੀ ਫਿਰ ਡਿਪੈਂਡਿੰਗ ਅਪਨ ਅਵੇਲੇਬਿਲਟੀ ਆਫ ਵਾਟਰ ਉਥੇ ਜੋ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ ਚ ਵੀ ਰਹਿਣਾ ਲੈਂਦਾ ਰਿਹਾ ਹੁਣ ਵੀ ਐਤ ਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ 4000 ਕਿਊਸਕ ਉਹਨਾਂ ਨੂੰ ਦੇਤਾ ਸੀਗਾ ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਇਸ ਕਿਸਮ ਦੇ ਬਣੇ ਹੋਏ ਐ ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆ ਜਿਹੜਾ ਇੱਕ ਮੁੱਦਾ ਸੀਗਾ ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ ਜੇ 4000 ਕਿਊਸਕ ਦੇਣ ਲੱਗੇ ਕਿਸੇ ਨੇ ਟੋਕਿਆ ਨਹੀਂ ਸੀ ਐਮ ਸਾਹਿਬ ਨੂੰ ਕਿਸੇ ਨੇ ਨੁਕਤਾ ਚਿੰਨਹੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ बिकॉज ਇਟ ਵਾਸ ਡਨ ਇਨ ਅ ਰੂਟੀਨ ਵੇ ਜਿਹੜਾ ਹੁੰਦਾ ਰਿਹਾ ਤੇ ਐਜ਼ ਅ ਹਿਊਮੈਨਿਟਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ ਇਹਨਾਂ ਨੇ ਦੇਰ ਤੱਕ ਕਿਸੇ ਨੇ ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚੁਕਾਈ ਤੁਸੀਂ ਪੰਜਾਬ ਦੇ ਹਿੱਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ ਪਰ ਉਹਦੇ ਬਾਅਦ ਜੋ ਕੁਝ ਵਾਪਰਿਆ ਜਿਸ ਤਰ੍ਹਾਂ ਦੇ ਹਾਲਾਤ ਹੈ ਇੱਕ ਦੇਖੋ ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਹੈ ਅਸੀਂ ਮਦਦ ਮੰਗਦੇ ਹਾਂ ਦੈਟਸ ਅ ਅਨਦਰ ਥਿੰਗ ਵੀ ਤੁਸੀਂ ਸਾਡੇ ਤੋਂ ਤੇ ਤੱਕੇ ਨਾਲ ਸਾਡੇ ਤੋਂ ਲੈਣਾ ਚਾਹਨੇ ਹੋ ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਰ ਮੇਰਾ ਮੰਨ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ ਨਾ ਹੀ ਪੰਜਾਬ ਦੀ ਫਿਤਰਤ ਹੈ ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ ਉਹਦੇ ਵਾਸਤੇ ਦੀ ਵੇਦ ਜਿਸ ਤਰੀਕੇ ਨਾਲ ਇਸ ਇਸ਼ੂ ਨੂੰ ਰੱਖਿਆ ਗਿਆ ਅਸੀਂ ਉਹਨੂੰ ਬਿਲਕੁਲ ਅਪਰੂਵ ਨਹੀਂ ਕਰਦੇ ਸਰ ਪੰਜਾਬ ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ ਮੈਂ ਰਿਕੁਐਸਟ ਕੀਤੀ ਸੀ ਐਮ ਸਾਹਿਬ ਨੂੰ ਵੀ ਲਾਰਜਰ ਇੰਟਰਸਟ ਜਦੋਂ ਇੱਕ ਪਾਸੇ ਉਧਰ ਹੋ ਜਾਂ ਤਣੀਆਂ ਖੜੀਆਂ ਹੋਪਫੁਲੀ ਆਈ ਬਿਲੀਵ ਸਮਥਿੰਗ ਵੀ ਰਿਜ਼ੋਲਵਡ ਟੂ ਮਨੂ ਇਸ ਗੱਲ 'ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਆ ਕਿ ਹਮ ਚੁੰਨ-ਚੁੰਨ ਕੇ ਇੱਕ-ਇੱਕ ਨੂੰ ਦੇਖਾਂਗੇ ਤਾਂ ਹੋ ਸਕਦਾ ਹੈ ਸ਼ਾਇਦ ਇੰਨੀ ਫਲੇਰ ਅਪ ਇਸ਼ੂ ਨਾ ਹੋਵੇ ਪਰ ਮੇਰੀ ਬੇਨਤੀ ਸੀ ਦਿਸ ਇਸ਼ੂ ਆਲਰੇਡੀ ਕਨਫਰੋਨਟੇਸ਼ਨ ਇਸ ਟੋਟਲੀ ਅਵੋਇਡਬਲ ਸ਼ੁੱਡ ਹੈਵ ਬੀਨ ਅਵੋਇਡਡ ਇਨ ਦ ਫਰਸਟ ਪਲੇਸ ਜਦੋਂ ਗੱਲ ਹੋਣ ਲੱਗੀ ਸੀ 4000 ਦਿੱਤਾ ਸੀ ਕੋਈ ਹੋਰ ਬਿਠਾ ਬਟੂਕੇ ਅੱਖਾਂ ਕਾਂਪੂਂਚ ਕੇ ਨਿਵੇੜ ਦਿੰਦੇ ਇਟ ਊਡ ਹੈਵ ਬੀਨ ਬੈਟਰ ਨਹੀਂ 4000 ਰੁਪਏ ਜੀ ਹੋਇਆ ਹੀ ਨਹੀਂ ਜਦੋਂ ਤੇ ਤੁਸੀਂ ਆਪਣੇ ਜੋ ਹਾਲਾਤ ਦੇਖ ਕੇ ਕੀਤਾ ਬਹੁਤ ਵਧੀਆ ਕੀਤਾ ਪਰ ਉਹਦੇ ਬਾਅਦ ਜੋ ਘਟਨਾ ਵਾਪਰੀ ਹੈ ਇਸ ਕਰਕੇ ਵੀ ਆਪਾਂ ਇਸ ਖਿੱਚ ਨੂੰ ਹੋਰ ਵਧਾਈਏ ਇਸ ਤਣਾਅ ਨੂੰ ਵਧਾਈਏ ਉਹਦੇ ਮੱਦੇ ਨਜ਼ਰ ਮੈਂ ਰਿਕਵੈਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ ਪ੍ਰਧਾਨ ਮੰਤਰੀ ਨਾਲ ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਦਾ ਆਈਸ਼ੂ ਅੱਜ ਦੇ ਦਿਨ ਸਕੋਟਲੀ ਅਨਨੈਸੈਸਰੀ ਟੋਟਲੀ ਅਵਾਇਡੇਬਲ ਇਹਦਾ ਕੋਈ ਮਤਲਬ ਰਾਈ ਦਾ ਪਹਾੜ ਬਣਨ ਵਾਲੀ ਗੱਲ ਕੋਈ ਇਸ਼ੂ ਹੈ ਨਹੀਂ ਇਸ ਕਰਕੇ ਜੇ ਸਿੰਘ ਫਸ ਗਏ ਤਾਂ ਦੰਟ ਇਸ ਨੋ ਐਂਡ ਟਵਿੱਟਰ ਦੇ ਵਸ ਸਾਰਾ ਖਿਲਰ ਰਿਹਾ ਜੀ ਇਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਵੀ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਬੇੜੀਏ ਇਸ ਮਸਲੇ ਨੂੰ ਆ ਇੱਕ ਪ੍ਰਤਨਾ ਪਹਜੇ ਬਿਸਤਰ ਆ ਕੇ ਧੱਕੇ ਨਾਲ ਕੋ ਆ ਕੇ ਲੈ ਗਿਆ ਜੀ ਪਾਣੀ ਪਿਛਲਾ ਪਹਿਲਾ ਦੰਦੇ ਰਹੇ ਹੁਣ ਵੀ ਦੇ ਦਿਓ ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਏ ਆ ਪਰ ਜਿੱਥੇ ਤਾਈ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਾਬ ਪੰਜਾਬ ਦੇ ਪਾਣੀਆਂ ਦਾ ਬਿਲਕੁਲ ਬੀਜੇਪੀ ਪੰਜਾਬ ਇਸ ਟੋਟਲੀ ਕਲੀਅਰ ਤੁਸੀਂ ਕਹਿ ਰਹੇ ਸੀ ਵਹਿਰਾਂ ਦੇ ਨਾਲ ਖੜੋ ਕਿੱਥੇ ਖੜੋਗੇ ਸੀ ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਹਾਂ ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ ਇਸ ਕਰਕੇ ਮੇਰਾ ਮੰਨਣਾ ਹੈ ਪੰਜਾਬ ਦੇ ਪਾਣੀਆਂ ਵਾਸਤੇ ਪੰਜਾਬ ਦੇ ਬਾਕੀ ਮੁੱਦੇ ਹਰੇਕ ਮੁੱਦੇ ਤੇ ਸਾਰਾ ਪੰਜਾਬ ਇਕਜੁੱਟ ਹੈ ਪ੍ਰੈਸ ਮੁੱਦੇ ਨੂੰ ਅਗਰ ਗੱਲਬਾਤ ਦੇ ذریعے ਨਿਬੇੜਿਆ ਜਾ ਸਕਦਾ ਹੈ ਵਾਈ ਨਾਟ ਆ ਇੱਕ ਕੋਸ਼ਿਸ਼ how yeah.